ਦੋਸਤੋ, ਅੱਖਾਂ ਦੀ ਹਰੇਕ ਨੂੰ ਪ੍ਰੋਬਲਮ ਆ ਗਈ। ਬੱਚੇ ਮੋਬਾਈਲ ਜ਼ਿਆਦਾ ਵੇਂਹਦੇ ਹੈਗੇ, ਆਪਾਂ ਵੀ ਦੇਖਦੇ ਹਾਂ, ਬਜ਼ੁਰਗ ਵੀ ਵੇਂਹਦੇ ਹੈਗੇ, ਛੋਟੇ ਵੱਡੇ ਸਾਰੇ ਮੋਬਾਈਲ ਹੀ ਦੇਖਦੇ ਹੈਗੇ। ਸਿਆਣਿਆਂ ਦੀ ਕਹਾਵਤ, ਅੱਖਾਂ ਗਈਆਂ ਜਹਾਨ ਗਿਆ। ਐਨਕਾਂ ਹਰੇਕ ਦੇ ਲੱਗੀ ਹੋਈ ਹੈ, ਛੋਟਾ ਵੱਡਾ ਕੀ ਹੈਗਾ। ਤੁਹਾਨੂੰ ਅੱਜ ਵਧੀਆ ਜਾਣਕਾਰੀ ਦੇਣ ਲੱਗੇ ਆਪਾਂ। ਨੁਕਤਾ ਬਹੁਤ ਵਧੀਆ ਫਾਰਮੂਲਾ ਦੱਸਣ ਲੱਗੇ ਅੱਖਾਂ ਵਾਸਤੇ। ਐਨਕ ਦੀ ਜ਼ਰੂਰਤ ਤਾਂ ਪੈ ਸਕਦੀ ਹੈ, ਪਰ ਉਮਰ ਤੋਂ ਪਹਿਲਾਂ ਨਹੀਂ ਪੈਣੀ ਜੇ ਤੁਸੀਂ ਨੁਕਤਾ ਫਾਰਮੂਲਾ ਵਰਤ ਲਿਆ ਆਪਣਾ। ਕਰਨਾ ਕੀ ਆ, ਤੁਸੀਂ ਗੁਰਬੰਦੀ ਬਦਾਮ ਲੈ ਲੈਣੇ ਆ ਪੱਚੀ ਗ੍ਰਾਮ, ਪੱਚੀ ਗ੍ਰਾਮ ਹੀ ਸੌਂਫ ਲੈ ਲੈਣੀ ਹੈ ਤੁਸੀਂ, ਦਸ ਗ੍ਰਾਮ ਲੈ ਲੈਣੀਆਂ ਭੂਰੀਆਂ ਮਿਰਚਾਂ, ਛੋਟੀ ਇਲਾਇਚੀ ਲੈ ਲੈਣੀ ਹੈ ਦਸ ਗ੍ਰਾਮ, ਭੁੱਜੇ ਛੋਲੇ ਲੈ ਲੈਣੇ ਆ ਪੱਚੀ ਗ੍ਰਾਮ, ਧਾਗੇ ਵਾਲੀ ਮਿਸਰੀ ਪਾ ਲਓ ਇਹਦੇ 'ਚ ਪੱਚੀ ਕੁ ਗ੍ਰਾਮ। ਜੇ ਸ਼ੂਗਰ ਆਗਾ ਫਿਰ ਮਿਸਰੀ ਨਾ ਪਾਇਓ। ਇਹ ਸਾਰੀਆਂ ਚੀਜ਼ਾਂ ਦਾ ਚੰਗੀ ਤਰ੍ਹਾਂ ਪੀਸ ਕੇ ਪਾਊਡਰ ਬਣਾ ਲਓ। ਇੱਕ ਇੱਕ ਚਮਚਾ ਸਵੇਰ ਸ਼ਾਮ ਲੈਣਾ ਖਾਣੇ ਤੋਂ ਬਾਅਦ ਪੈਣ ਵੇਲੇ, ਸਵੇਰੇ ਉੱਠ ਕੇ ਖਾਣੇ ਤੋਂ ਪਹਿਲਾਂ, ਬਾਅਦ 'ਚ, ਸ਼ਾਮ ਨੂੰ ਖਾਣਾ ਖਾ ਕੇ ਉਸ ਤੋਂ ਬਾਅਦ। ਜੇ ਬੱਚੇ ਅੱਧਾ ਅੱਧਾ ਚਮਚਾ ਲੈਣਾ ਸਵੇਰੇ ਸ਼ਾਮ, ਬਹੁਤ ਵਧੀਆ ਹੈਗਾ ਇਹ ਨੁਕਤਾ, ਵਰਤੋ, ਅੱਖਾਂ ਦਾ ਧਿਆਨ ਰੱਖੋ। ਇਹੋ ਜਿਹੀ ਹੋਰ ਜਾਣਕਾਰੀ ਆਪਣੇ ਪੇਜ ਨੂੰ ਫੋਲੋ ਕਰੋ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਜੀ।